ਉਹ ਕਹਿੰਦੇ ਧਰਤੀ ਪਾਵਨ ਹੈ, ਉਹ ਧਰਤੀ ਪਵਿੱਤਰ ਹੈ। ਉਹ ਕਹਿੰਦੇ ਵੀ ਪੁੱਤ ਤੋਰ ਕੇ ਵੀ ਨਹੀਂ ਰੋਇਆ, ਲੋਕੀ ਧੀ ਤੋਰ ਕੇ ਰੋਂਦੇ ਆ। ਉਹ ਪੁੱਤ ਤੋਰ ਕੇ ਵੀ ਨਹੀਂ ਰੋਇਆ, ਲੋਕੀ ਧੀ ਤੋਰ ਕੇ ਰੋਂਦੇ ਆ। ਦੱਸੀ ਚੱਲਿਓ ਬੱਚਿਆਂ ਨੂੰ ਵੀ ਪੰਜਾਬ ਕਹਿੰਦੇ ਕਿਹਨੂੰ ਹੈ। ਉੱਨੀ ਸੌ ਉੱਨੀ ਦੇ ਵਿੱਚ ਕੀ ਹੋਇਆ ਸੀਗਾ? ਉੱਨੀ ਸਾਲ ਦੀ ਉਮਰ ਦੇ ਵਿੱਚ ਉਹ ਕੌਣ ਕਹਿੰਦੇ ਫਾਂਸੀ ਦਾ ਰੱਸਾ ਚੁੰਮ ਗਿਆ? ਤੇਈ ਸਾਲ ਦੀ ਉਮਰ ਦੇ ਵਿੱਚ ਭਗਤ ਸਿੰਘ ਕੀ ਕੁਝ ਦੇ ਗਿਆ? ਤੇਤੀ ਸਾਲ ਦੀ ਉਮਰ ਦੇ ਵਿੱਚ ਸਾਨੂੰ ਬਾਜਾਂ ਵਾਲਾ ਮਾਹੀ ਕੀ ਕੁਝ ਦੇ ਗਿਆ? ਅਠਾਈ ਸਾਲ ਦੀ ਉਮਰ ਦੇ ਵਿੱਚ ਉਹ ਕਿਹਨੇ ਬਾਬਰ ਨੂੰ ਜਾਬਰ ਆਖਿਆ? ਇਹ ਦੱਸਿਓ ਬੱਚਿਆਂ ਨੂੰ। ਤੇ ਕੌਣ ਕਿਤਾਬਾਂ ਪਾੜ ਪਾੜ ਕੇ ਵਿੱਚ ਪਿਸਤੌਲ ਲੁਕੋ ਕੇ ਰੱਖਦਾ ਸੀ? ਉਹ ਕੌਣ ਕਿਤਾਬਾਂ ਪਾੜ ਪਾੜ ਕੇ ਵਿੱਚ ਪਿਸਤੌਲ ਲੁਕੋ ਕੇ ਰੱਖਦਾ ਸੀ? ਦੱਸਿਓ ਜਰੂਰ ਬੱਚਿਆਂ ਨੂੰ। ਬਰਾਬਰ ਕਹਿੰਦੇ ਇਸ ਵੇਲੇ ਮੈਨੂੰ ਲੱਗਦਾ ਬੰਟੀ ਫੜਿਆ ਨਹੀਂ, ਉਹਨਾਂ ਨੇ ਢਾਲਿਆ। ਸੁੱਖੇ ਦੀ ਤੋਰ ਦੇਖ ਮਾਨਾ।
ਸੁੱਖੇ ਦੀ ਤੋਰ ਦੇਖੋ ਮੇਰੇ ਵੀਰੋ, ਸਿੱਖੀ ਸਾਂਭੀ ਹੈ, ਜੂੜੇ ਤੇ ਚਿੱਟਾ ਰੁਮਾਲ ਬੰਨਿਆ ਹੋਇਆ ਹੈ। ਆਓ ਜੂੜੇ ਤੇ ਚਿੱਟਾ ਰੁਮਾਲ ਬੰਨ ਕੇ ਬਲਵਿੰਦਰ ਸਿੰਘ ਫੇਡਾ ਬਹੁਤ ਤਗੜੀ ਕਬੱਡੀ ਖੇਡਿਆ। ਜੂੜੇ ਤੇ ਰੁਮਾਲ ਬੰਨ ਕੇ ਧੂਰਕੋਟੀਆ ਗੋਪੀ ਤਗੜੀ ਕਬੱਡੀ ਖੇਡਿਆ। ਪਰ ਆ ਕਹਿੰਦੇ ਦੁੱਗਾਂ ਵਾਲੇ ਖੁਸ਼ੀ ਦੇ ਪਿੰਡ ਦਾ ਜਗਤਾਰ ਹੈ। ਸ਼ੇਰੇ ਪੰਜਾਬ ਮੇਰੇ ਵੀਰੋ ਕੈਨਬਰਾ ਦੀ ਟੀਮ ਹੈ, ਪਰ ਦੂਜੇ ਪਾਸੇ ਮੈਲਬੌਰਨ ਕਬੱਡੀ ਅਕੈਡਮੀ ਹਰਦੇਵ ਗਿੱਲ ਹੋਣਾ ਦੀ, ਦਲਵੀਰ ਗਿੱਲ ਹੋਣਾ ਦੀ, ਕੁਲਦੀਪ ਸਿੰਘ ਜੀ ਬਾਸੀ, ਸੁਖਦੀਪ ਦਿਓਲ, ਹਰਪਾਲ ਮੀਕਾ ਤੇ ਲਵਜੀਤ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਕੁਲਾਰਾਂ ਵਾਲੇ ਮੁਨਸ਼ੀ ਦੀ ਕਬੱਡੀ ਹੈ। ਚਾਰ ਜਾਫੀ ਤਿਆਰ ਨੇ, ਇੱਕ ਪਾਸੇ ਸੀਚੇ ਵਾਲੀ ਆ ਕੰਮਾ ਲੱਗਿਆ ਹੋਇਆ ਹੈ। ਦੋ ਨੰਬਰ ਤੇ ਫੌਜੀ ਸ਼ੀਹੋਂ ਮਾਜਰੇ ਦੀ ਧਰਤੀ ਦਾ, ਦੋ ਨੰਬਰ ਤੇ ਸਣੀ ਕਾਲੇ ਸੰਘਿਆਂ ਵਾਲਾ। ਹੁਣ ਚੌਂ ਜਾਫੀਆਂ ਦੇ ਵਿੱਚੋਂ ਚੌਂ ਜਾਫੀਆਂ ਦੇ ਵਿੱਚੋਂ ਇੱਕ ਲੱਗਿਆ ਟੁੱਟ ਕੇ, ਪਰ ਉਹ ਜਾਂਦਾ ਮੇਰੇ ਵੀਰੋ ਮੁਨਸ਼ੀ ਮੇਲਾ ਲੁੱਟ ਕੇ। ਇੱਕ ਲੱਗਿਆ ਇਹ ਟੁੱਟ ਕੇ, ਉਹ ਜਾਂਦਾ ਮੁਨਸ਼ੀ ਮੇਲਾ ਲੁੱਟ ਕੇ। ਅਮਰੀਕ ਬੱਲ ਨੌ ਵਾਲਾ ਮੰਨਾ ਮੰਨਾ ਆ ਗਿਆ, ਜਿਹਨੂੰ ਦੁਨੀਆ ਮੰਨਾ ਕਹਿੰਦੀ ਹੈ।
ਦੁਨੀਆ ਕਹਿੰਦੇ ਮੰਨਾ ਕਹਿੰਦੀ ਮਲਸੀਆ ਦੇ ਇਲਾਕੇ ਦਾ, ਜ਼ਿਲ੍ਹੇ ਜਲੰਧਰ ਦਾ। ਇੱਕ ਪਾਸੇ ਕਹਿੰਦੇ ਦਲਵੀਰ ਗਿੱਲ ਹੋਣਿਆਂ ਦੀ, ਸਾਡੇ ਬਾਸੀ ਸਾਹਿਬ ਹੋਣਿਆਂ ਦੀ ਕਹਿੰਦੇ ਵੱਡੀ ਖੇਡ ਕਲੱਬ ਹੈ ਮੇਰੇ ਮਿੱਤਰੋ। ਹਰਦੇਵ ਹੁਣੀ ਵੀਰ ਨੇ ਕਿਤੇ ਕਹਿੰਦੇ ਭਰਥਲਾ ਗੁਰਿੰਦਰ ਇੱਕ ਵੱਡੀ ਖੇਡ ਕਲੱਬ, ਤੇ ਦੂਜੇ ਪਾਸੇ ਮੁੰਡਿਆਂ ਨੇ ਕਹਿੰਦੇ ਉਹਨਾਂ ਦੇ ਨਾਂ ਤੇ ਕੈਨਬਰਾ ਦੀ ਟੀਮ ਬਣਾਈ ਹੈ, ਜਿਨ੍ਹਾਂ ਦੇ ਨਾਨਕੇ ਕਹਿੰਦੇ ਬਟਰੁੱਖਾ ਪਿੰਡ ਦੇ ਵਿੱਚ ਹੈ। ਹੁਣ ਦੱਸਿਓ ਬੱਚਿਆਂ ਨੂੰ ਵੀ ਬਟਰੁੱਖਾ ਪਿੰਡ ਦੇ ਵਿੱਚ ਨਾਨਕੇ ਕਿਹਦੇ ਸੀ ਤੇ ਕਿਹਦੇ ਨਾਂ ਤੇ ਟੀਮ ਬਣੀ ਹੈ। ਜਿਨ੍ਹਾਂ ਨੂੰ ਪਤਾ ਹੈ, ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ ਵੀ ਬਟਰੁੱਖਾ ਪਿੰਡ ਦੇ ਵਿੱਚ।